ਅਸੀਂ 70 'ਚ ਗਏ ਆ ਜੀ।
70 ਦੇ ਵਿੱਚ, ਹਾਂ।
70, 1970 ਇੱਥੋਂ ਗਏ ਆ। ਬਸ ਪਿੰਡ ਜਿਵੇਂ ਹੁਣ ਸਾਲ ਬਾਅਦ ਆਈਦਾ ਜਾਂ ਫਿਰ ਸਿੱਧਾ ਡੇਰੇ ਆ ਜਾਈਦਾ।
ਹਾਂ, ਜਿਹੜੇ ਤੁਹਾਡੀ ਜਿਹੜਾ ਆਪਣਾ ਮੇਨ ਬਾਜ਼ਾਰ ਉਹਦੇ ਪਿਛਲੇ ਪਾਸੇ।
ਪਿਛਲੇ ਪਾਸੇ, ਹਾਂਜੀ, ਹਾਂ, ਜਿੱਥੇ ਪੁਰਾਣੀ ਬੋਲੀ ਆਪਣੀ ਉੱਥੇ।
ਹਾਂ, ਮੈਂ ਘਰੇ ਤੁਹਾਡੇ ਜਾ ਕੇ ਆਇਆ ਇੱਕ ਦੋ ਵਾਰ।
ਅੱਛਾ ਜੀ।
ਹਾਂ, ਬਿਲਕੁਲ, ਹਾਂ, ਉੱਥੇ।
ਬਾਈ ਨੂੰ ਤਾਂ ਪੂਰੇ ਹੋਏ ਨੂੰ ਹੋ ਗਏ 15 ਕੁ ਸਾਲ, ਤਾਇਆ ਜੀ ਨੂੰ ਹੋ ਗਏ 3-4 ਸਾਲ ਪਿੱਛੇ ਜਿਹੇ।
ਦਰਅਸਲ ਹੈ ਜੀ, ਉਹ ਜਦੋਂ ਆਦਮੀ ਦਾ ਕਨੈਕਟ ਹੁੰਦਾ ਨਾ ਇੱਕ ਦੂਸਰੇ ਨਾਲ,
ਚਾਚਾ ਜੀ ਹੈਗੇ ਨੇ ਜੀ।
ਅੱਛਾ।
ਹਾਂ, ਪਟਵਾਰੀ ਜੀ ਹੈਗੇ ਨੇ, ਕੁਲਵੰਤ ਚਾਚਾ ਜੀ ਹੈਗੇ ਨੇ।
ਉਹ ਤਾਂ ਜਿਹੜਾ ਉਹਨਾਂ ਨੇ ਪਟਵਾਰੀ ਜੋ ਲੱਗੇ ਹੋਏ ਸੀ ਨਾ, ਕੈਰੋਂ ਵੇਲੇ ਉਹਨਾਂ ਨੇ ਹੜਤਾਲ ਕਰਤੀ।
ਹਾਂਜੀ, ਹਾਂਜੀ।
ਬਾਊ ਜੀ, ਅੱਜ ਸੋਨੇ ਤੇ ਸੁਹਾਗਾ ਹੋ ਗਿਆ। ਡਾਕਟਰ ਰਾਹੁਲ ਬਾਂਸਲ ਜੀ ਦਾ ਇਹ ਨੇਟਿਵ ਵਿਲੇਜ ਆ ਪਿੰਡ ਕੋਟਦੁੰਨਾ, ਤੇ ਇਹਨਾਂ ਦੇ ਪੜਦਾਦਾ ਸ਼੍ਰੀ ਰੌਣਕ ਰਾਮ ਜੀ ਦੇ ਸਾਥੀ ਰਹੇ ਜਾਂ ਉਹਨਾਂ ਦੇ ਜਾਣਕਾਰ ਕਹਿ ਲਈਏ, ਮਾਸਟਰ ਸੁਖਦੇਵ ਸਿੰਘ ਜੀ ਅੱਜ ਸਾਡੇ ਨਾਲ ਨੇ। ਮਾਸਟਰ ਜੀ, ਕੀ ਤੁਸੀਂ ਇਹਨਾਂ ਡਾਕਟਰ ਸਾਹਿਬ ਦੇ ਪਰਿਵਾਰ ਬਾਰੇ ਜਾਣਦੇ ਹੋ?
ਬਿਲਕੁਲ ਚੰਗੀ ਤਰ੍ਹਾਂ ਜਾਣਦਾ ਜੀ, ਸਾਡੇ ਇਹਨਾਂ ਦਾ ਸਹਿਯੋਗ ਹੈ। ਇਹਨਾਂ ਦੇ ਦਾਦਾ ਜੀ, ਉਹ ਮੇਰੇ ਨਾਲ ਪੜ੍ਹਦੇ ਰਹੇ।
ਇਹਨਾਂ ਦੇ ਦਾਦਾ ਜੀ?
ਹਾਂ।
ਕੀ ਨਾਮ?
ਬਾਬੂ ਰਾਮ ਜੀ।
ਬਾਬੂ ਰਾਮ ਜੀ ਮੇਰੇ ਨਾਲ ਪੜ੍ਹਦੇ ਰਹੇ ਨੇ। ਅਸੀਂ ਇਕੱਠੇ ਤੋਂ ਕਾਲੇ ਕੀ ਪੜ੍ਹਨ ਜਾਂਦੇ, ਇਕੱਠੇ ਮੁੜ ਕੇ ਤੁਰ ਕੇ ਆਉਂਦੇ। ਅੱਛਾ ਜੀ। ਕਈ ਵਾਰੀ ਇੱਕ ਬੱਸ ਆਉਂਦੀ ਹੁੰਦੀ ਸੀ। ਜੀ। ਉਹ ਕਦੇ ਸਾਨੂੰ ਚੜ੍ਹਾ ਲੈਂਦੀ, ਕਦੇ ਨਾ, ਬਹੁਤ ਤੇਜ਼ ਡੱਕਰਦੇ ਸੀ। ਮੋੜਾਂ ਤੇ ਚੜ੍ਹ ਕੇ ਅਸੀਂ ਬੱਸਾਂ ਤੇ ਚੜ੍ਹਦੇ।
ਠੀਕ ਹੈ ਜੀ।
ਉਹਨਾਂ ਦੀਆਂ ਪੁਰਾਣੀਆਂ ਯਾਦਾਂ ਅੱਜ ਵੀ ਮੇਰੇ ਪਰਿਵਾਰ ਦੇ ਨਾਲ ਹੈਗੀਆਂ ਨੇ।
ਅੱਜ ਉਹਨਾਂ ਦਾ ਪੋਤਾ ਡਾਕਟਰ ਬਣ ਕੇ ਤੁਹਾਨੂੰ ਸੇਵਾਵਾਂ ਦੇ ਰਿਹਾ, ਕਿਵੇਂ ਮਹਿਸੂਸ ਕਰ ਰਹੇ ਹੋ ਜੀ?
ਡਾਕਟਰ
ਰਾਹੁਲ ਬਾਂਸਲ।
ਰਾਹੁਲ ਜੀ, ਰਾਹੁਲ ਹਾਂਜੀ।
ਰਾਹੁਲ ਜੀ। ਤੇ ਸਾਡੇ ਪਿੰਡ ਦੇ ਵਿੱਚ ਆਇਆ, ਬੜੀ ਖੁਸ਼ੀ ਦੀ ਗੱਲ ਹੈ।
ਹਾਂਜੀ।
ਇਹ ਆਪਦੀ ਜਨਮ ਭੂਮੀ ਦੇ ਵਿੱਚ ਆ ਕੇ, ਹਾਂਜੀ, ਸਾਡੇ ਪਿੰਡ ਦੇ ਲੋਕਾਂ ਨਾਲ ਮਿਲ ਕੇ, ਜੀ, ਆਪਦੇ ਜਿਹੜੇ ਹੈਗੇ ਨੇ ਸੇਵਾਵਾਂ ਦੇ ਰਹੇ ਨੇ।
ਪੁਰਖਿਆਂ ਨੂੰ ਵੀ ਅੱਜ ਕਿਤੇ ਨਾ ਕਿਤੇ ਸ਼ਾਂਤੀ ਮਿਲਦੀ ਹੋਊਗੀ ਕਿ ਸਾਡੇ ਧੀ ਪੁੱਤ ਆ ਕੇ ਇੱਥੇ ਸੇਵਾਵਾਂ ਦੇ ਰਹੇ।
ਹਾਂ, ਉਹ ਉਹਨਾਂ ਦੀ ਵੀ ਜਿਹੜੀ ਆਤਮਾ ਹੈ, ਉਹ ਬਿਲਕੁਲ ਸ਼ਾਂਤ ਹੋਈ ਹੋਊਗੀ, ਜੀ, ਵੀ ਕਿ ਸਾਡਾ ਇੱਕ ਬੱਚਾ, ਜੀ, ਸਾਡੇ ਪਰਿਵਾਰ ਪਿੰਡ ਦੇ ਵਿੱਚ ਆ ਕੇ, ਜੀ, ਸੇਵਾ ਕਰ ਰਿਹਾ ਹੈ। ਜੀ। ਸਾਨੂੰ ਵੀ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਮਾਣ ਹੈ। ਜੀ। ਤੇ ਮੈਂ ਇਹਨਾਂ ਤੋਂ ਇਹੀ ਉਮੀਦ ਕਰਦਾ ਵੀ ਸਾਡੇ ਪਿੰਡ ਦੇ ਵਿੱਚ ਕੈਂਪ ਲਾਇਆ ਕਰੋ। ਜੀ। ਸਮਾਜਿਕ ਸੁਧਾਰ ਦੇ ਤੌਰ ਤੇ ਮੈਂ ਵੀ ਵਿਚਰਦਾ। ਜੀ। ਤੇ ਮੇਰਾ ਜਿਹੜਾ ਪੋਤਾ ਹੈ ਕੁਲਦੀਪ, ਨਵਜੋਤ ਸਿੰਘ ਨਵਜੀਤ ਸਿੰਘ।
ਜੀ। ਹਾਂਜੀ, ਹਾਂਜੀ।
ਉਹ ਇੱਥੇ ਸੇਵਾ ਲੱਗਾ ਹੈ, ਸੇਵਾ ਕਰ ਰਿਹਾ ਹੈ।
ਜੀ।
ਤੇ ਹੋਰ ਵੀ ਕਰਦੇ ਰਹਿਣਗੇ। ਸਾਡਾ ਪਿੰਡ ਬਹੁਤ ਵਧੀਆ ਮਿਲਵਰਤਨ ਵਾਲਾ ਹੈ।
ਜੀ।
ਇੱਥੇ ਬਹੁਤ ਸਾਰੇ ਡਾਕਟਰ ਆ ਕੇ ਸੇਵਾਵਾਂ ਦੇ ਰਹੇ ਨੇ।
ਜੀ।
ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਹਾਂ। ਕਿਸੇ ਕਿਸਮ ਦੀ ਤਕਲੀਫ ਨਹੀਂ ਆਉਣ ਦੇਵਾਂਗੇ।
ਜੀ।
ਜਿਹੜਾ ਸਾਡੇ ਪ੍ਰਤੀ ਇਹ ਕੋਈ ਡਿਊਟੀ ਲਾਉਣਗੇ, ਜੀ, ਅਸੀਂ ਉਹਨਾਂ ਨੂੰ ਪੂਰੇ ਕਰਦੇ ਰਹਾਂਗੇ।
ਹਾਂ ਮਾਸਟਰ ਜੀ, ਜੇ ਤੁਸੀਂ ਤੁਹਾਡੇ ਵਰਗੇ ਬਜ਼ੁਰਗ ਤੇ ਸਪੈਸ਼ਲੀ ਰਿਟਾਇਰਡ ਆਦਮੀ ਜਦੋਂ ਅੱਗੇ ਆ ਗਏ ਨਾ, ਤਾਂ ਅਸੀਂ ਹੋਰ ਵੀ ਬਹੁਤ ਸੋਹਣਾ ਕੰਮ ਕਰ ਸਕਦੇ ਹਾਂ। ਡਾਕਟਰ ਸਾਹਿਬ ਹੋ ਗਏ, ਪ੍ਰੋਡਿਊਸਰ ਹੋ ਗਿਆ, ਸਾਡੀ ਨੌਜਵਾਨਾਂ ਦੀ ਸਾਰੀ ਟੀਮ ਹੈ ਜਿਹੜੀ producerdxx ਦੀ, ਉਹ ਸਾਰੇ ਨੌਜਵਾਨ ਬਹੁਤ ਵਧੀਆ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸੇਧ ਦੀ ਲੋੜ ਹੈ। ਜੋ ਤੁਹਾਡੇ ਵਰਗੇ ਤਜਰਬੇਕਾਰ ਮਾਸਟਰ, ਅਧਿਆਪਕ ਜਾਂ ਕਿਸੇ ਵੀ ਮਹਿਕਮੇ ਤੋਂ ਰਿਟਾਇਰਡ ਲੋਕ ਸਾਡੇ ਨਾਲ ਪੈੜ 'ਚ ਪੈੜ ਮਿਲਾਉਣਗੇ ਤਾਂ ਬਹੁਤ ਵਧੀਆ ਰਿਜ਼ਲਟ ਜਿਹੜੇ ਉਹ ਪਿੰਡ ਕੋਟਦੁੰਨੇ ਨੂੰ ਮਿਲਣਗੇ ਜੀ।
ਸਾਡਾ ਪਿੰਡ ਦੀ ਉੱਨਤੀ ਦਾ ਇੱਕ ਵੱਡਾ ਕਾਰਨ ਹੈ, ਇੱਥੇ ਸਰਦਾਰ ਰਹਿੰਦੇ ਸੀ।
ਜੀ।
ਸਰਦਾਰ ਮਿਹਰ ਸਿੰਘ।
ਜੀ।
ਮਾਲ ਅਫਸਰ, ਜੀ। ਜਿਸ ਨੂੰ ਅੱਜ ਕੱਲ੍ਹ SDM ਕਿਹਾ ਜਾਂਦਾ ਹੈ, ਜੀ। ਉਹ ਇੱਥੋਂ ਦੇ ਵਸਨੀਕ ਸੀ। ਜੀ। ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਗੇਟ ਲੱਗਿਆ ਹੋਇਆ ਜੀ, ਜਿਹਦੇ ਉੱਤੇ ਸਰਦਾਰ ਮੇਹਰ ਸਿੰਘ ਕੋਟਦੁੰਨੇ ਵਾਲੇ ਨੇ ਸੇਵਾ ਕੀਤੀ।
ਤਲਵੰਡੀ ਸਾਬੋ ਜੀ?
ਤਲਵੰਡੀ ਸਾਬੋ ਕੇ ਵਿੱਚ।
ਜੀ, ਬਹੁਤ ਵੱਡੀ ਗੱਲ ਹੈ, ਬਹੁਤ
ਦੂਜੀ ਉਹਨਾਂ ਨੇ ਬਹੁਤ ਵੱਡੀ ਇੱਕ ਧਰਮਸ਼ਾਲਾ ਬਣਵਾਈ, ਜੀ। ਜਿਹੜੀ ਕਿ ਮਾਨਸਾ ਦੇ ਵਿੱਚ ਜਿਹੜਾ ਰੇਲਵੇ ਸਟੇਸ਼ਨ ਹੈ, ਜੀ। ਜੇ ਉਸ ਨੂੰ ਆਪਾਂ ਬਾਜ਼ਾਰ ਨੂੰ ਜਾਈਏ ਤਾਂ ਉਹਦੇ ਉੱਤੇ ਹੈ। ਜੀ। ਉਹਨਾਂ ਨੇ ਸਮਾਜ ਸੁਧਾਰ ਬਹੁਤ ਕੰਮ ਕੀਤੇ ਨੇ। ਜੀ। ਤੇ ਉਹਨਾਂ ਦਾ ਜਿਹੜਾ ਲੜਕਾ ਹੈ, ਜੀ। ਗੁਰਪ੍ਰੀਤ ਸਿੰਘ, ਜੀ। ਅੱਜ ਕੱਲ੍ਹ ਉਹ ਪਟਿਆਲੇ ਰਹਿ ਰਹੇ ਨੇ। ਜੀ। ਤੇ ਉਹਨਾਂ ਨੇ ਆਪਦੇ ਜਿਹੜੇ ਸੇਵਾਵਾਂ ਨੇ ਯੂਨੀਵਰਸਿਟੀ ਦੇ ਵਿੱਚ ਦਿੱਤੀਆਂ। ਜੀ। ਉਹਨਾਂ ਦੀ ਮੈਡਮ ਰਵਿੰਦਰ ਕੌਰ DTI ਮੇਰੇ ਨਾਲ, ਓਕੇ, ਸਰਕਾਰੀ ਹਾਈ ਸਕੂਲ, ਜੀ। ਰਾਜੀਆ ਵਿਖੇ ਕੰਮ ਕਰਦੀ ਰਹੀ। ਜੀ। ਤੇ ਬੜਾ ਚੰਗਾ ਪਰਿਵਾਰ ਹੈ। ਉਸ ਤੋਂ ਬਾਅਦ ਉਹਨਾਂ ਦੀ ਮਿਹਨਤ ਦਾ ਸਦਕਾ, ਹਾਂਜੀ, ਸਾਡੇ ਪਿੰਡ ਦੇ ਵਿੱਚ ਜਾਗਰਤੀ ਆਈ। ਜੀ। ਇੱਥੋਂ ਦਾ ਸਰਦਾਰ ਪ੍ਰਦਮਨ ਸਿੰਘ, ਜੀ। ਹੈਮਰ ਥਰੋ ਸੱਟਣ ਦੇ ਵਿੱਚ, ਹਾਂ, ਏਸ਼ੀਆ ਦੇ 22 ਪਿੰਡਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ।
ਹੈਮਰ ਥਰੋ।
ਜੀ। ਜਿਹੜਾ ਕਿ ਉਹ ਆਪਣੇ ਪਿੰਡ ਭਾਈ ਭਗਤਾ ਰਹਿ ਰਿਹਾ ਹੈ। ਜੀ। ਉਸ ਦੇ ਨਾਲ ਵੀ ਮੇਰੀਆਂ ਗੱਲਾਂ ਬਾਤਾਂ ਹੋਈਆਂ। ਜੀ। ਤੇ ਬਹੁਤ ਦਰਸ਼ਨੀ ਜਵਾਨ, 7 ਫੁੱਟ ਕੱਦ, ਜੀ। ਤੇ 6-7 ਮਣ ਭਾਰ, ਜੀ। ਵੱਡਾ ਸਾਰਾ ਘੋੜਾ ਉਹਨਾਂ ਨੂੰ ਚੱਕਦਾ ਸੀ। ਜੀ। ਤੇ ਆਮ ਘੋੜਾ ਨਹੀਂ ਸੀ ਚੱਕਦਾ। ਜੀ। ਮਿਲਟਰੀ ਦੇ ਵਿੱਚ ਰਹੇ ਹੋਏ ਸੀ। ਜੀ। ਉਹਨਾਂ ਨਾਲ ਜਦ ਮੈਂ ਗੱਲਾਂ ਬਾਤਾਂ ਕੀਤੀਆਂ ਵੀ ਤੁਹਾਡਾ ਇਹ ਸਪੋਰਟ ਦੇ ਵਿੱਚ ਆਉਣ ਦਾ ਕਾਰਨ ਕੀ ਬਣਿਆ? ਜੀ। ਉਹਨਾਂ ਨੇ ਦੱਸਿਆ ਵੀ ਮੈਂ ਖੇਡ ਵਿਭਾਗ ਮਿਲਟਰੀ ਦੇ ਵਿੱਚ ਰਿਹਾ। ਜੀ। ਉੱਥੇ ਸਾਨੂੰ 3-3 ਮਹੀਨੇ ਜੂਸ ਪਿਆਉਂਦੇ ਰਹੇ ਨੇ। ਜੀ। ਰੋਟੀ ਦਿੰਦੇ ਨਹੀਂ ਸੀ, ਪ੍ਰੈਕਟਿਸ ਕਰਾਉਂਦੇ ਸੀ। ਜੀ। ਇੰਨਾ ਜ਼ਿਆਦਾ ਪ੍ਰੈਕਟਿਸ ਕਰਦੇ ਕਿ ਸਾਡੇ ਸਰੀਰ ਦਾ, ਜੀ, ਖੂਨ ਦਾ ਮੁੜਕਾ ਕੇ ਬਾਹਰ ਨਿਕਲ ਜਾਂਦਾ ਸੀ। ਜੀ। ਤੇ ਉਸ ਕਰਕੇ ਇਹ ਸਾਡੇ ਪਿੰਡ ਦਾ ਜਿਹੜੇ ਜਾਗਰਤੀ ਹੈ ਨਾ, ਜੀ। ਪਹਿਲੇ ਦਿਨੋਂ ਇੱਥੇ ਬਹੁਤ ਆਜ਼ਾਦਾਂ ਘੁਲਾਟੀ ਆ। ਜੀ। ਬਾਬਾ ਬਖਤਾਵਰ ਸਿੰਘ ਜੀ, ਜੀ। ਜਿਨ੍ਹਾਂ ਨੇ ਅੰਗਰੇਜ਼ਾਂ ਖਿਲਾਫ ਲੜਾਈ ਲੜੀ, ਜੀ। ਉਹ ਵੀ ਸਾਡੇ ਪਿੰਡ ਦੇ ਸੀ। ਜੀ। ਬਾਬਾ ਹਰਨਾਮ ਸਿੰਘ ਜੀ, ਜੀ। ਜਿਹੜਾ ਇੱਥੇ ਲਾਣਾ ਵੱਜਦਾ ਹੈ ਭਾਈ ਕਹਿੰਦਾ, ਹਾਂਜੀ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸੀ। ਜੀ। ਉਹਨਾਂ ਨੇ ਵੀ ਆਪਦੀ ਸ਼ਹੀਦੀ ਦਿੱਤੀ ਇੱਕ ਕਿਸਮ ਦੀ, ਜੀ। ਲੜਾਈ ਦੇ ਦੌਰਾਨ, ਕਿਉਂਕਿ ਅੰਗਰੇਜ਼ ਹਕੂਮਤ ਸੀ, ਜਿਹੜੇ ਸ਼ਹੀਦਾਂ ਦੇ ਪਰਿਵਾਰ ਸੀ, ਜੀ। ਇਹਨਾਂ ਨੂੰ ਉਹ ਖਤਮ ਕਰਕੇ ਵੀ ਇੱਕ ਚਿਰਾਗ ਦੇ ਤੌਰ ਤੇ ਸੀ। ਜੀ। ਹੁਣ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ, ਜੀ, ਹਿੰਦੁਸਤਾਨ ਤੇ ਹਮਲਾ ਕੀਤਾ, ਜੀ। ਉਹ ਇੱਥੋਂ ਦੇ ਆਦਮੀਆਂ ਨੂੰ, ਜੀ, ਲਿਖਾਰੀ, ਬੁੱਧੀਜੀਵੀ, ਜੀ। ਜਿਹੜੇ ਵੀ ਸੇਧ ਦੇਣ ਵਾਲੇ ਸੀ ਮਾਸਟਰ, ਜੀ। ਜਾਂ ਹੋਰ ਕਿਸਮ ਦੇ ਗੁਰਦੁਆਰਿਆਂ ਦੇ ਮਹੰਤ ਜਾਂ ਵਗੈਰਾ, ਜੀ। ਉਹਨਾਂ ਨੂੰ ਇਕੱਠਾ ਕਰਕੇ ਕੰਧਾਰ ਦੇ ਵਿੱਚ ਲੈ ਗਿਆ। ਜੀ। ਉੱਥੇ ਉਹਨਾਂ ਨੇ ਨੁਮਾਇਸ਼ ਲਾਈ ਵੀ ਇਹਨਾਂ ਆਦਮੀਆਂ ਨੂੰ ਦੇਖੋ। ਜੀ। ਉੱਥੇ ਲੋਕਾਂ ਨੇ ਕਿਹਾ, ਆਦਮੀ ਵਰਗੇ ਆਦਮੀ ਨੇ, ਇਹਨਾਂ ਦੇ ਕੀ ਸਿੰਗ ਨੇ? ਜੀ। ਉਹ ਕਹਿੰਦਾ, ਸਿੰਗਾਂ ਵਾਲੇ ਆਦਮੀ ਨੇ। ਜੀ। ਇਹ ਕੌਮ ਨੂੰ ਜਾਗਰਤ ਕਰਦੇ ਨੇ। ਜੀ। ਜਿਹੜਾ ਕੌਮ ਨੂੰ ਜਾਗਰਤ ਕਰੇ, ਉਹ ਕਦੇ ਮਰਦੀ ਨਹੀਂ ਹੁੰਦੀ। ਜੀ। ਇਹ ਉਹਨਾਂ ਦੀ ਕਰੀਮ ਮੈਂ ਇੱਥੇ ਲੈ ਆਇਆ। ਜੀ। ਹੁਣ ਤੁਸੀਂ 700 ਸਾਲ, 800 ਸਾਲ ਜਿੰਨਾ ਚਿਰ ਲੋਕ ਜਾਗਦੇ ਨੇ, ਲੁੱਟੋ। ਜੀ।
ਕਿੱਡੀ ਵੱਡੀ ਸੋਚ।
ਕਿੱਡੀ ਵੱਡੀ ਸੋਚ ਸੀ ਵੀ ਜਿਹੜੇ ਮੇਨ ਮੋਢੀ ਬੰਦੇ ਸੀ, ਚੰਗੇ ਉਪਰਾਲੇ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਚੱਕ ਲਿਆ।
ਹਾਂ, ਇਹ ਇੱਥੇ ਹਜ਼ਾਰਾਂ ਸਾਡੇ ਪਿੰਡ ਦੇ ਆਜ਼ਾਦੀ ਘੁਲਾਟੀ ਵੀ ਹੋਏ ਨੇ, ਜੇਲ੍ਹਾਂ ਵੀ ਕੱਟੀਆਂ ਨੇ।
ਜੀ।
ਖੁਸ਼ੀਅਤ ਟੈਕਸ ਪ੍ਰਤਾਪ ਸਿੰਘ ਕੈਰੋਂ ਵੇਲੇ ਲੱਗਿਆ, ਜਿਹਦੇ ਵਿੱਚ ਸਰਬਜੀਤ ਸਿੰਘ ਨੰਬਰਦਾਰ ਸਾਡੇ ਪਿੰਡ ਦਾ, ਉਹਦਾ ਜਮਾਈ ਜੰਗੀਰ ਸਿੰਘ ਅੱਜ ਇੱਥੇ ਰਹਿ ਰਿਹਾ ਹੈ, ਉਹਨਾਂ ਨੇ ਕੈਦਾਂ ਕੱਟੀਆਂ।
ਜੀ। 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 ਜੀ।
ਹੋਰ ਵੀ ਇੱਥੇ ਗੁਰਮੇਲ ਸਿੰਘ ਪੁੱਤਰ ਇੰਦਰ ਸਿੰਘ ਗਿੱਲ, ਉਹ ਵੀ ਅੱਜ ਸੰਸਾਰ ਤੋਂ ਕੂਚ ਕਰ ਗਿਆ, ਉਹ ਵੀ ਇੱਧਰ ਜੇਲ੍ਹ ਕੱਟੀ।
ਜੀ। ਜੀ।
ਗੱਲ ਮੁਕਾਓ, ਪਿੰਡ ਦਾ ਸਾਡੇ ਦਾ ਇਤਿਹਾਸ ਬਹੁਤ ਵੱਡਾ ਹੈ।
ਬਹੁਤ ਵੱਡਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ।
ਸਾਡੇ ਪਿੰਡ ਦੀ ਜਿਹੜੀ ਜ਼ਮੀਨ ਹੈ 5600 ਏਕੜ ਹੈ।
ਜੀ।
ਬਾਹਰਲਾ ਕੋਈ 300 ਦੇ ਕਰੀਬ ਆਦਮੀ ਇੱਥੇ ਵਸਿਆ ਹੋਇਆ ਹੈ, ਤੇ ਉਹ ਫਿਰ ਵੀ ਸਾਡੇ ਭਾਈਚਾਰਕ ਸਾਂਝ ਐਡੀ ਹੈ, ਯੋਗਤਾ ਦੇ ਆਧਾਰ ਤੇ ਬਾਹਰਲੇ ਆਦਮੀ ਨੂੰ ਵੀ ਸਰਪੰਚ ਬਣਾ ਦਿੰਦੇ ਨੇ।
ਜੀ। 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 ਠੀਕ ਹੈ।
ਹਾਂ, ਨੈਰੋ ਮਾਈਂਡਡ ਨਹੀਂ ਸਾਡੇ ਪਿੰਡ ਦੇ, ਬਰੋਡ ਮਾਈਂਡਡ।
ਹਾਂ, ਬਰੋਡ ਮਾਈਂਡਡ ਨੇ।
ਹਾਂ, ਇਹ ਜੈਸੇ ਕੈਂਪ ਜਾਂ ਡਾਕਟਰ ਸਾਹਿਬ ਰੋਹਿਤ ਬਾਂਸਲ ਵਗੈਰਾ ਦੇ ਸਹਿਯੋਗ ਨਾਲ ਜਾਂ ਹੋਰ ਵੀ ਇਸੇ ਪ੍ਰੋਡਿਊਸਰ ਦੇ ਸਾਹਿਬ ਦੇ ਸਹਿਯੋਗ ਨਾਲ ਸਾਡੇ ਪਿੰਡ ਦੇ ਵਿੱਚ ਲੱਗਦੇ ਨੇ ਤੇ ਲੱਗਦੇ ਰਹਿਣਗੇ।
ਠੀਕ ਹੈ। ਰਾਹੁਲ ਬਾਂਸਲ ਜੀ। ਜੀ।
ਇਹ ਇੱਕ ਜਾਗਰਤੀ ਪੈਦਾ ਹੋ ਗਈ, ਇਹ ਜਾਗਰਤੀ ਰੋਸ਼ਨੀ ਫੈਲੂਗੀ।
ਜੀ। ਜੀ।
ਇਹਦੇ ਮੇਰੇ ਅੱਜ ਦੇ ਵਿਚਾਰ ਨੇ।
ਬਹੁਤ ਬਹੁਤ ਧੰਨਵਾਦ ਮਾਸਟਰ ਜੀ, ਬਹੁਤ ਸੋਹਣੇ ਤੁਸੀਂ ਜਿਹੜੀ ਜਾਣਕਾਰੀ ਪਿੰਡ ਕੋਟਦੁੰਨੇ ਵਾਸਤੇ ਦਿੱਤੀ, ਬੜਾ ਧੰਨਵਾਦੀ ਹਾਂ ਤੁਹਾਡੇ।
ਹਾਂ ਜੀ, ਹਾਂ ਹਾਂ,
ਅੱਗੇ ਤੋਂ ਉਮੀਦ ਕਰਦੇ ਹਾਂ ਵੀ ਤੁਸੀਂ ਸਾਨੂੰ ਸਾਥ ਦਿਓਗੇ ਇਹਨਾਂ ਕੰਮਾਂ ਵਾਸਤੇ।
ਬਿਲਕੁਲ ਸਾਥ ਦੇਵਾਂਗੇ, ਕਿਉਂਕਿ ਮਾਸਟਰ ਗਿਆਨ ਦਾ ਭੰਡਾਰ ਹੁੰਦੇ ਨੇ।
ਜੀ।
ਸਿਰਫ ਦੋ ਹੀ ਚੀਜ਼ ਸਮਾਜ ਦੇ ਵਿੱਚ ਦੋ ਨੇ, ਸਭ ਤੋਂ ਪਹਿਲੀ ਮਾਂ ਦੀ ਸਿੱਖਿਆ,
ਜੀ। ਦੂਜੀ ਅਧਿਆਪਕ।
ਦੂਜਾ ਅਧਿਆਪਕ।
ਜੀ।
ਜੈਸੀ ਮਾਂ ਹੋਊਗੀ ਤੈਸਾ ਬੱਚਾ ਹੋਊਗਾ।
ਜੀ।
ਜੇ ਮਾਂ ਨੇ ਬੱਚੇ ਨੂੰ ਚੋਰੀ ਕਰਨਾ ਸਿਖਾਤਾ, ਚੋਰ ਬਣੂਗਾ।
ਜੀ।
ਜੇ ਮਾਂ ਨੇ ਬੱਚੇ ਨੂੰ ਦੇਸ਼ ਭਗਤੀ ਦਾ ਦਿੱਤਾ ਜਾਗਰਤ, ਭਗਤ ਸਿੰਘ ਵਾਂਗੂ, ਉਹ ਦੇਸ਼ ਭਗਤ ਬਣੂਗਾ।
ਜੀ।
ਤੇ ਇਸੇ ਕਰਕੇ ਦੂਜੇ ਨੰਬਰ ਤੇ ਮਾਸਟਰ ਦਾ ਕਿਰਦਾਰ ਹੈ।
ਜੀ।
ਪਰ ਅੱਜ ਸਮਾਜ ਦੇ ਵਿੱਚ ਜਿਹੜੀ ਮਾਸਟਰ ਦੀ ਥਾਂ ਹੈ, ਉਹ ਸਨਮਾਨਯੋਗ ਨਹੀਂ ਰਹੀ।
ਜੀ।
ਅੱਜ ਮਾਸਟਰ ਦੇ ਥੱਪੜ ਵੀ ਲਾ ਰਹੇ ਨੇ, ਮਾਸਟਰ ਦੀ ਬੇਕਦਰੀ ਵੀ ਕਰ ਰਹੇ ਨੇ।
ਜੀ। ਜੀ। ਜੀ।
ਮੁੰਡੇ ਪਿਆਰੇ ਹੋ ਗਏ, ਮਾਸਟਰਾਂ ਨੂੰ ਇਗਨੋਰ ਕਰ ਦਿੱਤਾ ਇਹਨਾਂ ਲੋਕਾਂ ਨੇ।
ਜੀ।
ਪਰ ਯਾਦ ਰੱਖੋ, ਇਹਨਾਂ ਦਾ ਜਿਹੜਾ ਖਮਿਆਜਾ ਇਹ ਭੁਗਤਣਾ ਪਊ ਸਮਾਜ ਨੂੰ।
ਉਹ ਸਮਾਜ ਨੂੰ ਭੁਗਤਣਾ ਪੈਣਾ।
ਹਾਂ।
ਧੰਨਵਾਦ ਮਾਸਟਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਡਾਕਟਰ ਸਾਹਿਬ ਸਾਡੇ ਨਾਲ, ਡਾਕਟਰ ਰਾਹੁਲ ਜੀ।
ਨਮਸਕਾਰ ਜੀ।
ਡਾਕਟਰ ਸਾਹਿਬ, ਬਹੁਤ ਵੱਡੀ ਜਿਹੜੀ ਇਹ ਮਤਲਬ ਇੱਕ ਤਰ੍ਹਾਂ ਦੀ ਖੁਸ਼ੀ ਵਾਲੀ ਗੱਲ ਹੈ ਕਿ ਤੁਹਾਡੇ ਦਾਦੇ ਪੜਦਾਦਿਆਂ ਦੀ ਇੱਥੇ ਨਾਮ ਉੱਚਾ ਹੋ ਰਿਹਾ ਅੱਜ ਤੁਹਾਡੇ ਪਿੰਡ ਕੋਟਦੁੰਨੇ ਦੇ ਵਿੱਚ।
ਹਾਂਜੀ ਲਾਲੀ ਜੀ, ਮੈਨੂੰ ਬੜਾ ਹੀ ਗਰਵ ਮਹਿਸੂਸ ਹੋ ਰਿਹਾ ਅੱਜ ਮੈਂ ਆਪਣੇ ਜੱਦੀ ਪਿੰਡ ਕੋਟਦੁੰਨਾ ਵਿਖੇ ਆਇਆ ਹੈਗਾ।
ਜੀ।
ਧੰਨਵਾਦ ਕਰਦਾ producer XX team ਦਾ, ਜਿਨ੍ਹਾਂ ਨੇ ਇਹ ਕੈਂਪ ਆਰਗੇਨਾਈਜ਼ ਕਰਵਾਇਆ ਗਾ, ਆਪਣੇ ਯੂਥ ਨੂੰ ਮੋਟੀਵੇਟ ਕਰ ਰਹੇ ਨੇ।
ਜੀ। ਜੀ।
ਨਹੀਂ ਅੱਜ ਕੱਲ੍ਹ ਯੂਥ ਜ਼ਿਆਦਾਤਰ ਡਰੱਗਸ ਦੇ ਵਿੱਚ ਇਨਵੋਲਵ ਹੋ ਰਿਹਾ ਹੈ। ਇਹ ਬਹੁਤ ਹੀ ਸ਼ਾਬਾਸ਼ੀ ਹੈ ਇਸ ਨੌਜਵਾਨ ਨੂੰ, ਜਿਹੜਾ ਇਸ ਨੌਜਵਾਨ ਅੱਜ ਦੀ ਡੇਟ ਦੇ ਵਿੱਚ ਨੌਜਵਾਨਾਂ ਨੂੰ ਬਲੱਡ ਡੋਨੇਸ਼ਨ ਲਈ ਮੋਟੀਵੇਟ ਕਰ ਰਿਹਾ ਹੈ, ਹੈਲਥ ਨੂੰ ਧਿਆਨ ਰੱਖਣ ਲਈ ਮੋਟੀਵੇਟ ਕਰ ਰਿਹਾ ਹੈ।
ਜੀ।
ਠੀਕ ਹੈ, ਇੱਥੇ ਆ ਕੇ
ਤੁਹਾਨੂੰ ਕੀ ਫੀਲ ਹੋ ਰਿਹਾ, ਮਤਲਬ ਤੁਹਾਡੇ ਅੱਜ ਨੇਟਿਵ ਵਿਲੇਜ ਦੇ ਵਿੱਚ ਤੁਸੀਂ ਬੈਠੇ ਹੋ, ਤੁਹਾਨੂੰ ਬਜ਼ੁਰਗ ਵੀ ਮਿਲ ਗਏ, ਤੁਹਾਡੇ ਦਾਦੇ ਪੜਦਾਦਿਆਂ ਨੂੰ ਜਾਣਦੇ?
ਅੱਜ ਇੱਥੇ ਆ ਕੇ ਮੈਨੂੰ ਆਪਣੇ ਪਰਿਵਾਰ ਬਾਰੇ ਹੋਰ ਵੀ ਜ਼ਿਆਦਾ ਜਾਣਕਾਰੀ ਮਹਿਸੂਸ ਹੋਈ ਹੈ ਵੀ ਇੱਥੇ ਮੇਰੇ ਪੜਦਾਦਾ ਜੀ ਰੌਣਕ ਰਾਮ ਜੀ, ਜਿਨ੍ਹਾਂ ਦਾ ਇੱਥੇ ਬਹੁਤ ਹੀ ਇੱਥੇ ਨਾਮ ਸੀਗਾ, ਮੇਰੇ ਦਾਦਾ ਜੀ ਸ਼੍ਰੀ ਬਾਬੂ ਰਾਮ ਜੀ, ਠੀਕ ਹੈ, ਤੇ ਅੱਜ ਮੇਰੇ ਪਿਤਾ ਜੀ ਵੀ ਇਸ ਚੀਜ਼ ਨੂੰ ਮੈਨੂੰ ਲੱਗਦਾ ਅੱਛਾ ਮਹਿਸੂਸ ਕਰ ਰਹੇ ਹੋਣਗੇ, ਸ਼੍ਰੀ ਜੀਵਨ ਕੁਮਾਰ ਜੀ ਦਾ ਬੇਟਾ ਮੈਂ ਧਨੌਲੇ ਤੋਂ ਠੀਕ ਆ, ਅੱਜ ਮੈਂ ਇੱਥੇ ਕੈਂਪ।
ਜੀ।